ਟੈਟੂ ਬਣਾਉਣ ਦਾ ਕੰਮ ਸਿੱਖ ਰਹੀ ਦੋ ਬੱਚਿਆਂ ਦੀ ਮਾਂ ਨੂੰ ਟੈਟੂ ਸਿਖਾਉਣ ਵਾਲਾ ਹੀ ਨੌਜਵਾਨ ਲੈ ਕੇ ਫਰਾਰ ਹੋ ਗਿਆ। ਖਬਰ ਤੁਹਾਨੂੰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਦਿਖਾ ਰਹੇ ਹਾਂ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਸ਼ਹਿਰ ਦੀ ਦੁਕਾਨ ਦੇ ਵਿੱਚ ਇੱਕ ਦੋ ਬੱਚਿਆਂ ਦੀ ਮਾਂ ਕੰਮ ਸਿੱਖਣ ਲਈ ਗਈ ਸੀ। ਦੱਸਿਆ ਰਿਹਾ ਕਿ ਉੱਥੇ ਇੱਕ ਨੌਜਵਾਨ ਜੋ ਕੰਮ ਸਿਖਾਉਣ ਵਾਲਾ ਸੀ ਟੈਟੂਆਂ ਦਾ, ਤਾਂ ਉਹੀ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਔਰਤ ਦੇ ਪਤੀ ਨੇ ਇਲਜ਼ਾਮ ਲਗਾਏ ਨੇ, ਦੋਸ਼ ਲਗਾਏ ਨੇ ਕਿ ਬੀਤੀ ਰਾਤ ਜਦੋਂ ਉਹ ਦਵਾਈ ਲੈਣ ਗਿਆ ਤਾਂ ਦੱਸਿਆ ਰਿਹਾ ਕਿ ਰਾਸਤੇ ਦੇ ਵਿੱਚ ਉਸ ਨੌਜਵਾਨ ਨੇ, ਜੋ ਟੈਟੂ ਸਿਖਾਉਣ ਵਾਲਾ ਸੀ, ਉਸਨੇ ਉਸ ਨੂੰ ਧਮਕਾਇਆ, ਜਿਸ ਤੋਂ ਬਾਅਦ ਜਾ ਕੇ ਉਸਦੀ ਪਤਨੀ ਨੂੰ ਲੈ ਕੇ ਫਰਾਰ ਹੋ ਗਿਆ। ਤਾਂ ਇਹ ਸ਼ਿਕਾਇਤ ਔਰਤ ਦੇ ਪਤੀ ਨੇ ਪੁਲਿਸ ਕੋਲ ਦਰਜ ਕਰਵਾਈ ਤੇ ਨਾਲ ਦੀ ਨਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਸ ਨੂੰ ਲੈ ਕੇ ਐਸਐਚਓ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਨੌਜਵਾਨ ਨੇ ਇਲਜ਼ਾਮ ਲਗਾਏ ਨੇ, ਉਸ ਤਰੀਕੇ ਨਾਲ ਸ਼ਿਕਾਇਤ ਜਿਹੜੀ ਦਰਜ ਕਰ ਲਈ ਹੈ ਤੇ ਜਲਦੀ ਹੀ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਜਾਵੇਗਾ ਜੋ ਇਸ ਦੀ ਘਰਵਾਲੀ ਨੂੰ ਫਰਾਰ ਕਰਕੇ ਲੈ ਗਏ। ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੇਖੋ, ਦੋ ਬੱਚੇ ਨੇ, ਦੋ ਬੱਚਿਆਂ ਨੂੰ ਹੁਣ ਕਿਵੇਂ ਪਾਲਣ ਪੋਸ਼ਣ ਹੋਵੇਗਾ, ਕਿਵੇਂ ਉਹਨਾਂ ਦੀ ਸਾਂਭ ਸੰਭਾਲ ਹੋਏਗੀ? ਤਾਂ ਉਹ ਮਾਂ ਨੇ ਭੋਰਾ ਨਹੀਂ ਸੋਚਿਆ, ਤਾਂ ਉਸ ਨੌਜਵਾਨ ਦੇ ਨਾਲ ਭੱਜ ਗਈ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿਵੇਂ ਉਹ ਦੋ ਬੱਚਿਆਂ ਦਾ ਪਿਓ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਤੇ
ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਆ। ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚੋਂ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ 'ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵਾਈ ਲੈਣ ਆਏ ਘਰੋਂ ਤੇ ਆਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ, ਥਾਣੇ ਦਰਖਾਸਤ ਦਿੱਤੀ ਹੈ। ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਆਪਾਂ ਕੀ ਕਰਦੇ ਆ। ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਜੋ। ਹੁਣ ਬਸ ਬੰਦ ਆ ਰਿਹਾ ਫੋਨ। ਵੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਤੇ ਇਨਸਾਫ ਕੀਤਾ ਜਾਏ ਇਹਨਾਂ ਦਾ।
ਮੇਰਾ ਨਾਮ ਵਰਿੰਦਰ ਕੁਮਾਰ ਹੈ, ਨਹਿਰਦਾਨ ਦੇ। ਸਰ, ਮੈਂ ਦਵਾਈ ਲੈਣ ਆਇਆ ਸੀ ਆਪਣੀ ਘਰ ਦੀ ਨਾਲ। ਸਰ, ਉੱਥੇ ਇਹ ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਸੀ ਮੈਨੂੰ ਵੀ ਤੇ ਇਹਨੂੰ ਵੀ, ਤੇ ਮੇਰੀ ਘਰ ਦੀ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਸੀ। ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ, ਮੇਰੇ ਨਾਲ ਧੱਕਾ ਕਰਨ ਦਾ।
ਦਰਖਾਸਤ ਮਸੂਲ ਹੋਈ ਹੈ ਸਾਨੂੰ ਪ੍ਰਦੀਪ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ। ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ, ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਆ ਉਹਦੇ ਨਾਲ, ਤੇ ਇਸ ਬੰਚ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ।